Hello friends, welcome back to my YouTube channel. So friends, ਅੱਜ ਆਪਾਂ ਆਏ ਹਾਂ ਵੰਡਰਲੈਂਡ,ਜਲੰਧਰ, ਸਕੂਲ ਟ੍ਰਿਪ। ਸੋ ਬੱਚੇ ਆਏ ਨੇ ਤੇ ਦੇਖ ਸਕਦੇ ਹੋ ਤੁਸੀਂ, ਆਪਾਂ ਵੰਡਰਲੈਂਡ ਪਹੁੰਚ ਚੁੱਕੇ ਹਾਂ ਤੇ ਅੱਜ ਇੱਥੇ ਆਪਾਂ ਕਰਾਂਗੇ ਬਹੁਤ ਸਾਰਾ ਫਨ ਸਨ। ਸੋ ਬਣੇ ਰਹੋ ਚੈਨਲ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਸਾਰੇ ਫਰੈਂਡਸ ਵੰਡਰਲੈਂਡ ਦੇਖ ਸਕਣ ਤੇ ਜਿੱਥੇ ਤੱਕ ਕੋਸ਼ਿਸ਼ ਹੋਊਗੀ ਕਿ ਜਿੰਨਾ ਆਪਾਂ ਦਿਖਾ ਸਕੀਏ ਤੁਹਾਨੂੰ ਵੱਧ ਤੋਂ ਵੱਧ। ਹਾਂਜੀ, ਲੋ ਜੀ, ਐਂਟਰੀ ਹੋ ਚੁੱਕੀ ਹੈ ਆਪਣੇ ਅੰਦਰ। ਵਾਓ, it's wow, ਬਹੁਤ ਹੀ ਸੋਹਣਾ ਬਣਿਆ ਹੋਇਆ। ਤੇ ਸਭ ਤੋਂ ਪਹਿਲਾਂ ਆਪਾਂ ਨੂੰ ਬ੍ਰੇਕਫਾਸਟ ਉਹਨਾਂ ਨੇ ਦਿੱਤਾ ਹੈ ਬ੍ਰੇਕਫਾਸਟ ਕਰਨ ਲਈ। ਬ੍ਰੇਕਫਾਸਟ ਕਰਨ ਲੱਗੇ ਹਾਂ ਤੇ ਬ੍ਰੇਕਫਾਸਟ ਤੋਂ ਬਾਅਦ ਆਪਾਂ ਲਵਾਂਗੇ ਰਾਈਡਸ। ਇਹ ਆਪਾਂ ਪਹੁੰਚ ਚੁੱਕੇ ਹਾਂ ਚੰਡੋਲ ਤੇ ਐਂਡ ਉਸ ਤੋਂ ਪਹਿਲਾਂ ਆਪਾਂ ਮੈਜੀਕਲ ਚੇਅਰਸ, ਡਾਂਸਿੰਗ ਚੇਅਰਸ ਤੇ ਝੂਟੇ ਲਏ ਸੀ। ਐਂਡ ਚੰਡੋਲ ਤੋਂ ਬਾਅਦ ਹੁਣ ਆਪਾਂ ਕਰਾਂਗੇ ਜੀ ਬੋਟਿੰਗ। ਬੋਟਿੰਗ ਪੁਆਇੰਟ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਬੜੀ ਘੈਂਟ ਚੀਜ਼ ਹੈ, ਇੱਥੇ ਬੜਾ ਨਜ਼ਾਰਾ ਆਉਂਦਾ ਬੋਟਿੰਗ ਕਰਨ ਦਾ। ਸੋ ਬੋਟਿੰਗ ਕਰਦੇ ਕਰਦੇ ਦੇਖੋ ਦੇਖੋ ਦੇਖੋ, ਆਪਾਂ ਪਹੁੰਚ ਗਏ ਝਰਨੇ ਕੋਲ ਐਂਡ ਇਹਦੇ ਵਿੱਚ ਬਣਿਆ ਹੋਇਆ ਗਾ ਭੂਤ ਬੰਗਲਾ। ਭੂਤ ਬੰਗਲਾ ਵੇਖਦੇ ਹਾਂ, ਦੇਖੋ।
2 ਮਿੰਟ ਨਹੀਂ ਲੱਗਦੇ, ਪਾਣੀ 'ਚ ਚੱਲੇ ਆਂ ਇਸ ਤਾਂ।
ਭੂਤਾਂ ਭਾਤਾਂ ਤਾਂ ਸਾਨੂੰ ਇੱਥੇ ਆਈਆਂ ਨਹੀਂ ਬੰਗਲੇ ਤੋਂ।
ਓ ਯਾਰ, ਇੱਥੇ ਪਾਣੀ ਪਾਣੀ ਆ, ਉੱਥੇ ਲਾਸਟ ਰਾਈਡ 'ਚ ਕੀ ਆ?
ਦੇਖੋ ਜੀ, ਉਹ ਫੰਕਸ਼ਨ ਕੀਤਾ ਤੇ ਹੁਣ ਆਪਾਂ ਚੱਲੇ ਹਾਂ ਵਾਟਰ 'ਚ, ਪੂਲਸ ਦੇ ਵਿੱਚ। ਲਓ ਜੀ, ਇਹ ਇੱਕ ਹੋਰ ਝਰਨਾ ਜਿਹਾ ਬਣਿਆ ਹੋਇਆ ਸੀ। ਦੇਖ ਸਕਦੇ ਹੋ ਤੁਸੀਂ, ਲੋਕ ਇੰਜੋਏ ਕਰ ਰਹੇ ਨੇ ਸਾਰੇ, ਬਹੁਤ ਹੀ ਵਧੀਆ ਇਹਦੇ ਨਜ਼ਾਰੇ ਆ। ਲਓ, ਆਪਾਂ ਕਰੀਏ ਇੱਕ ਥੋੜ੍ਹੀ ਜਿਹੀ ਫਲੋਟਿੰਗ। ਫਲੋਟ ਕਰਦੇ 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 ਆਪਾਂ, ਆ ਲਓ, ਇੱਥੇ ਇਹ ਵਾਟਰ ਪਾਰਕ ਦੇ ਵਿੱਚ ਹੀ ਹੈ ਡਾਂਸਿੰਗ ਮਿਊਜ਼ਿਕ ਚੱਲ ਰਿਹਾ ਸੀਗਾ ਤੇ ਡਾਂਸ ਕਰ ਰਿਹਾ, ਬਹੁਤ ਵਧੀਆ। ਉੱਪਰੋਂ ਸ਼ਾਵਰ ਚੱਲ ਰਿਹਾ, ਬਹੁਤ ਨਜ਼ਾਰੇ ਆਏ ਵੀ ਪੂਲ ਦੇ ਵਿੱਚ। ਆਪਾਂ ਚੱਕੋ ਜੀ, ਹੁਣ ਚੱਲੇ ਹਾਂ ਵਾਪਸੀ। ਖੋਲ੍ਹਣ ਲੱਗੇ ਹਾਂ ਟੈਗ ਸ਼ੈਗ, ਟੈਗ ਟੂਗ ਜੇ ਖੋਲ੍ਹ ਤੇ ਆਪਾਂ ਵੰਡਰਲੈਂਡ ਦੇ ਤੇ ਹੁਣ ਵਾਪਸੀ ਆਪਣੀ 2-2.5 ਘੰਟਿਆਂ ਦੇ ਵਿੱਚ ਆਪਾਂ ਵਾਪਸ ਮੋਗੇ ਪਹੁੰਚ ਜਾਂਗੇ। ਮੋਗੇ ਪਹੁੰਚ ਕੇ ਫਿਰ ਜਵਾਕ ਛੱਡਣੇ ਨੇ ਘਰੋਂ ਘਰੀ ਤੇ ਫੇਰ ਕਿਤੇ ਜਾ ਕੇ ਆਪਣੀ ਵਾਰੀ ਆਉਣੀ ਹੈ। ਸੋ ਫਰੈਂਡਸ, ਕਰ ਦਿਓ ਲਾਈਕ ਐਂਡ ਸ਼ੇਅਰ ਤੇ ਚੈਨਲ ਕਰ ਲਓ ਸਬਸਕ੍ਰਾਈਬ।